ਤੁਸੀਂ ਦੇਖ ਰਹੇ ਹੋ wishav warta ਤੇ ਮੈਂ ਹਾਂ ਕੋਮਲਪ੍ਰੀਤ ਕੌਰ। ਕੀ ਤੁਸੀਂ ਵੀ ਗੋਲੀਆਂ ਜਾਂ ਕੈਪਸੂਲ ਦੁੱਧ ਜਾਂ ਚਾਹ ਦੇ ਨਾਲ ਲੈਂਦੇ ਹੋ? ਜੇਕਰ ਹਾਂ ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਅਕਸਰ ਕਈ ਲੋਕ ਦੁੱਧ ਤੇ ਚਾਹ ਨਾਲ ਇਹ ਸੋਚ ਕੇ ਦਵਾਈਆਂ ਲੈਂਦੇ ਨੇ ਕਿ ਉਹ ਸਹੀ ਅਸਰ ਕਰਨਗੀਆਂ ਜਾਂ ਉਹਨਾਂ ਦੇ ਲਈ ਜਿਹੜਾ ਕਿ ਸਹੀ ਹੋਣਗੀਆਂ, ਪਰ ਇਸ ਦਾ ਸਿਹਤ ਤੇ ਕੀ ਅਸਰ ਪੈਂਦਾ ਹੈ, ਮਾਹਿਰਾਂ ਦੇ ਵੱਲੋਂ ਇਸ ਦੇ ਉੱਤੇ ਜਿਹੜੀ ਕਿ ਜਾਣਕਾਰੀ ਦਿੱਤੀ ਗਈ ਹੈ। ਤੇ ਆਓ ਤੁਹਾਨੂੰ ਇਸ ਵੀਡੀਓ ਦੇ ਵਿੱਚ ਵਿਸਥਾਰ ਨਾਲ ਜਾਣਕਾਰੀ ਦਿੰਨੇ ਹਾਂ। ਅਸੀਂ ਅਕਸਰ ਆਪਣੀਆਂ ਦਵਾਈਆਂ ਦੁੱਧ ਜਾਂ ਚਾਹ ਦੇ ਨਾਲ ਖਾ ਲੈਂਦੇ ਹਾਂ। ਕੀ ਅਜਿਹਾ ਕਰਨਾ ਸਹੀ ਹੈ? ਵਿਗਿਆਨ ਅਤੇ ਖਾਸ ਕਰਕੇ ਡਾਕਟਰੀ ਵਿਗਿਆਨ ਇਸ ਬਾਰੇ ਕੀ ਕਹਿੰਦਾ ਹੈ? ਕੀ ਅਜਿਹਾ ਕਰਨਾ ਸਹੀ ਹੈ ਜਾਂ ਫਿਰ ਨਹੀਂ? ਹਾਲਾਂਕਿ ਜੇਕਰ ਅਸੀਂ ਵਿਗਿਆਨ ਦੀ ਗੱਲ ਕਰੀਏ ਤਾਂ ਇਹ ਸਪਸ਼ਟ ਤੌਰ ਤੇ ਕਹਿੰਦਾ ਹੈ ਕਿ ਬਹੁਤ ਸਾਰੀਆਂ ਦਵਾਈਆਂ ਦੁੱਧ ਨਾਲ ਲੈਣਾ ਸਹੀ ਨਹੀਂ ਹੈ, ਕਿਉਂਕਿ ਉਹਨਾਂ ਨੂੰ ਦੁੱਧ ਨਾਲ ਲੈਣ ਦੇ ਨਾਲ ਉਹਨਾਂ ਦਾ ਪ੍ਰਭਾਵ ਖਤਮ ਹੋ ਜਾਂਦਾ ਹੈ। ਜੀ ਹਾਂ, ਕੁਝ ਦਵਾਈਆਂ ਦੁੱਧ ਨਾਲ ਲੈਣ ਦੇ ਨਾਲ ਫਾਇਦੇਮੰਦ ਹੁੰਦੀਆਂ ਹਨ। ਚਾਹ ਦੀ ਗੱਲ ਕਰੀਏ ਤਾਂ ਦਵਾਈਆਂ ਨੂੰ ਇਸ ਦੇ ਨਾਲ ਬਿਲਕੁਲ ਨਹੀਂ ਲੈਣਾ ਚਾਹੀਦਾ। ਇਸ ਦਾ ਕਾਰਨ ਕੀ ਹੈ ਅਤੇ ਕਿਹੜੀਆਂ ਦਵਾਈਆਂ ਦੁੱਧ ਨਾਲ ਨਹੀਂ ਲੈਣੀਆਂ ਚਾਹੀਦੀਆਂ, ਅਸੀਂ ਤੁਹਾਨੂੰ ਦੱਸਾਂਗੇ। ਦੁੱਧ ਨਾਲ ਗੋਲੀਆਂ ਅਤੇ ਕੈਪਸੂਲ ਲੈਣ ਦੀ ਆਮ ਤੌਰ ਤੇ ਸਿਫਾਰਿਸ਼ ਨਹੀਂ ਕੀਤੀ ਜਾਂਦੀ, ਕਿਉਂਕਿ ਦੁੱਧ ਅਤੇ ਹੋਰ ਡੇਅਰੀ ਉਤਪਾਦਾਂ ਵਿੱਚ ਮੌਜੂਦ ਤੱਤ, ਖਾਸ ਕਰਕੇ ਕੈਲਸ਼ੀਅਮ ਅਤੇ ਪ੍ਰੋਟੀਨ, ਕੁਝ ਦਵਾਈਆਂ ਦੇ ਪ੍ਰਭਾਵ ਨੂੰ ਪ੍ਰਭਾਵਿਤ ਕਰ ਸਕਦੇ ਹਨ। ਇਹ ਪ੍ਰਭਾਵ ਦਵਾਈ ਦੀ ਕਿਸਮ ਤੇ ਵੀ ਨਿਰਭਰ ਕਰਦਾ ਹੈ ਤੇ ਇਸ ਦੇ ਅਨੁਸਾਰ ਉਹ ਦਵਾਈ ਦੁੱਧ ਵਿੱਚ ਮੌਜੂਦ ਤੱਤਾਂ ਨਾਲ ਰਸਾਇਣਿਕ ਤੌਰ ਤੇ ਪ੍ਰਤੀਕਿਰਿਆ ਕਰ ਸਕਦੀ ਹੈ। ਇਸੇ ਲਈ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਦਵਾਈਆਂ ਦੁੱਧ ਨਾਲ ਨਹੀਂ ਲੈਣੀਆਂ ਚਾਹੀਦੀਆਂ। ਦੁੱਧ ਵਿੱਚ ਕੈਲਸ਼ੀਅਮ, ਮੈਗਨੀਸ਼ੀਅਮ, ਪ੍ਰੋਟੀਨ ਜਿਵੇਂ ਕਿ ਕੇਸੀਨ ਅਤੇ ਚਰਬੀ ਵਰਗੇ ਪਦਾਰਥ ਹੁੰਦੇ ਹਨ, ਜੋ ਕੁਝ ਦਵਾਈਆਂ ਨਾਲ ਰਸਾਇਣਿਕ ਤੌਰ ਤੇ ਪ੍ਰਤੀਕਿਰਿਆ ਕਰ ਸਕਦੇ ਹਨ। ਇਹ ਪ੍ਰਤੀਕਿਰਿਆਵਾਂ ਦਵਾਈਆਂ ਦੀ ਪ੍ਰਭਾਵਸ਼ੀਲਤਾ ਨੂੰ ਘਟਾ ਸਕਦੀਆਂ ਹਨ ਜਾਂ ਉਹਨਾਂ ਦੇ ਪ੍ਰਭਾਵ ਨੂੰ ਵੀ ਬਦਲ ਸਕਦੀਆਂ ਹਨ। ਜੀ ਹਾਂ, ਅੱਗੇ ਤੁਹਾਨੂੰ ਦੱਸਦੇ ਹਾਂ ਕਿ ਦੁੱਧ ਵਿੱਚ ਮੌਜੂਦ ਕੈਲਸ਼ੀਅਮ ਕੁਝ ਦਵਾਈਆਂ ਜਿਵੇਂ ਕਿ ਟੈਟਰਾਸਾਈਕਲਿਨ ਅਤੇ ਕੁਇਨੋਲੋਨ ਸਮੂਹ ਦੇ ਐਂਟੀਬਾਇਓਟਿਕਸ ਨਾਲ ਇੱਕ ਚੈਲੇਟ ਕੰਪਲੈਕਸ ਬਣਾ ਸਕਦਾ ਹੈ। ਇਹ ਕੰਪਲੈਕਸ ਘੁਲਦਾ ਨਹੀਂ ਹੈ, ਜਿਸ ਕਾਰਨ ਦਵਾਈ ਆਂਤੜੀਆਂ ਵਿੱਚ ਸਹੀ ਢੰਗ ਨਾਲ ਜਜ਼ਬ ਨਹੀਂ ਹੁੰਦੀ, ਜਿਸ ਕਾਰਨ ਦਵਾਈ ਦਾ ਪ੍ਰਭਾਵ ਘਟ ਜਾਂਦਾ ਹੈ ਤੇ ਇਸ ਦੇ ਲਈ ਮਰੀਜ਼ ਨੂੰ ਉਹ ਲਾਭ ਨਹੀਂ ਮਿਲਦਾ ਜੋ ਉਸ ਨੂੰ ਦਵਾਈ ਤੋਂ ਮਿਲਣਾ ਚਾਹੀਦਾ ਹੈ। ਤਾਂ ਉਦਾਹਰਣ ਦੇ ਵਜੋਂ ਜੇਕਰ ਟੈਟਰਾਸਾਈਕਲਿਨ ਦੁੱਧ ਦੇ ਨਾਲ ਲਿਆ ਜਾਂਦਾ ਹੈ ਤਾਂ ਇਸ ਦੀ ਸੋਖਣ ਦਰ ਪੰਜਾਹ ਤੋਂ ਅੱਸੀ ਪਰਸੈਂਟ ਤੱਕ ਘਟ ਸਕਦੀ ਹੈ, ਯਾਨੀ ਸਰੀਰ ਤੇ ਇਸ ਦਾ ਪ੍ਰਭਾਵ ਅੱਧੇ ਤੋਂ ਵੀ ਘੱਟ ਹੋ ਜਾਂਦਾ ਹੈ।
ਜੇ ਦਵਾਈ ਦੁੱਧ ਦੇ ਨਾਲ ਲਈ ਜਾਂਦੀ ਹੈ ਤਾਂ ਇਹ ਸਮੱਸਿਆ ਵਧੇਰੇ ਹੋ ਸਕਦੀ ਹੈ। ਦੁੱਧ ਵਿੱਚ ਮੌਜੂਦ ਪ੍ਰੋਟੀਨ, ਖਾਸ ਕਰਕੇ ਕੇਸੀਨ, ਕੁਝ ਦਵਾਈਆਂ ਨਾਲ ਬੰਧਨ ਬਣਾ ਸਕਦੇ ਹਨ ਤੇ ਇਹ ਬੰਧਨ ਦਵਾਈ ਨੂੰ ਪੇਟ ਜਾਂ ਅੰਤੜੀਆਂ ਵਿੱਚ ਘੁਲਣ ਤੋਂ ਰੋਕ ਸਕਦਾ ਹੈ। ਦੁੱਧ ਪੇਟ ਵਿੱਚ ਤੇਜ਼ਾਬੀ ਵਾਤਾਵਰਣ ਨੂੰ ਖਾਰੀ ਬਣਾ ਸਕਦਾ ਹੈ। ਕੁਝ ਦਵਾਈਆਂ ਜਿਵੇਂ ਕਿ ਕੈਟੋਕੋਨਾਜ਼ੋਲ ਐਂਟੀ ਫੰਗਲ ਦਵਾਈ ਨੂੰ ਪ੍ਰਭਾਵਸ਼ਾਲੀ ਹੋਣ ਦੇ ਲਈ ਤੇਜ਼ਾਬੀ ਵਾਤਾਵਰਣ ਦੀ ਲੋੜ ਹੁੰਦੀ ਹੈ। ਦੁੱਧ ਕਾਰਨ ਇਹ ਸੰਭਵ ਨਹੀਂ ਹੁੰਦਾ ਤੇ ਇਸ ਦੇ ਲਈ ਦਵਾਈ ਦਾ ਪ੍ਰਭਾਵ ਖਤਮ ਹੋ ਜਾਂਦਾ ਹੈ ਅਤੇ ਦੁੱਧ ਵਿੱਚ ਚਰਬੀ ਕੁਝ ਦਵਾਈਆਂ ਦੇ ਸੋਖਣ ਨੂੰ ਵੀ ਹੌਲੀ ਕਰ ਸਕਦੀ ਹੈ। ਐਂਟੀਬਾਇਓਟਿਕਸ ਦੁੱਧ ਵਿੱਚ ਮੌਜੂਦ ਕੈਲਸ਼ੀਅਮ ਦਵਾਈਆਂ ਦੇ ਸੋਖਣ ਨੂੰ ਹੌਲੀ ਕਰ ਦਿੰਦਾ ਹੈ। ਆਇਰਨ ਪੂਰਕ ਦੁੱਧ ਆਇਰਨ ਦੇ ਸੋਖਣ ਵਿੱਚ ਵਿਘਨ ਪਾ ਸਕਦਾ ਹੈ। ਥਾਇਰਾਇਡ ਦਵਾਈਆਂ ਜੇਕਰ ਦੁੱਧ ਜਾਂ ਕੈਲਸ਼ੀਅਮ ਵਾਲੇ ਭੋਜਨਾਂ ਨਾਲ ਲਈਆਂ ਜਾਣ ਤਾਂ ਇਹ ਘੱਟ ਪ੍ਰਭਾਵਸ਼ਾਲੀ ਹੋ ਸਕਦੀਆਂ ਹਨ। ਇਹ ਦਵਾਈਆਂ ਦੁੱਧ ਦੇ ਨਾਲ ਲਈਆਂ ਜਾ ਸਕਦੀਆਂ ਨੇ। ਕੁਝ ਦਰਦ ਨਿਵਾਰਕ ਜਿਵੇਂ ਕਿ ਪੈਰਾਸੀਟਾਮੋਲ, ਵਿਟਾਮਿਨ ਡੀ, ਕੈਲਸ਼ੀਅਮ ਪੂਰਕ, ਕੁਝ ਐਂਟੀਸਾਈਡ। ਹਾਂ, ਐਲੈਗਰਾ ਵਰਗੀਆਂ ਐਂਟੀ ਐਲਰਜੀ ਦਵਾਈਆਂ ਦੁੱਧ ਨਾਲ ਲਈਆਂ ਜਾ ਸਕਦੀਆਂ ਨੇ। ਹਾਲਾਂਕਿ ਇਹ ਇੱਕ ਆਦਰਸ਼ ਵਿਕਲਪ ਨਹੀਂ ਹੈ। ਬੇਸ਼ੱਕ ਇਹ ਗੰਭੀਰ ਨੁਕਸਾਨ ਨਹੀਂ ਪਹੁੰਚਾਉਂਦੀ, ਪਰ ਦੁੱਧ ਵਿੱਚ ਮੌਜੂਦ ਕੈਲਸ਼ੀਅਮ ਅਤੇ ਚਰਬੀ ਦਵਾਈ ਦੇ ਸੋਖਣ ਨੂੰ ਹੌਲੀ ਕਰ ਸਕਦੀ ਹੈ, ਜਿਸ ਕਾਰਨ ਦਵਾਈ ਦੇ ਪ੍ਰਭਾਵ ਵਿੱਚ ਦੇਰੀ ਹੋ ਸਕਦੀ ਹੈ। ਹਾਲਾਂਕਿ ਜੇਕਰ ਤੁਸੀਂ ਇਸ ਨੂੰ ਦੁੱਧ ਨਾਲ ਲਿਆ ਹੈ ਤਾਂ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਦਵਾਈ ਕੰਮ ਕਰੇਗੀ, ਪਰ ਪ੍ਰਭਾਵ ਥੋੜਾ ਹੌਲੀ ਹੋ ਸਕਦਾ ਹੈ। ਗੋਲੀਆਂ ਤੇ ਕੈਪਸੂਲ ਚਾਹ ਨਾਲ ਨਹੀਂ ਲੈਣੇ ਚਾਹੀਦੇ। ਚਾਹ ਵਿੱਚ ਮੌਜੂਦ ਕੁਝ ਤੱਤ ਦਵਾਈਆਂ ਦੇ ਘੁਲਣ ਅਤੇ ਪ੍ਰਭਾਵ ਦੋਵਾਂ ਨੂੰ ਪ੍ਰਭਾਵਿਤ ਕਰ ਸਕਦੇ ਹਨ। ਹਾਲਾਂਕਿ ਇਹ ਦਵਾਈ ਦੀ ਕਿਸਮ ਅਤੇ ਚਾਹ ਦੀ ਕਿਸਮ, ਕਾਲੀ ਚਾਹ, ਹਰੀ ਚਾਹ, ਹਰਬਲ ਚਾਹ ਆਦਿ ਤੇ ਨਿਰਭਰ ਕਰਦਾ ਹੈ। ਚਾਹ, ਖਾਸ ਕਰਕੇ ਕਾਲੀ ਚਾਹ ਤੇ ਹਰੀ ਚਾਹ ਯਾਨੀ ਕਿ ਗ੍ਰੀਨ ਟੀ ਵਿੱਚ ਕੈਫੀਨ ਹੁੰਦਾ ਹੈ, ਜੋ ਕੁਝ ਦਵਾਈਆਂ ਨਾਲ ਪਰਸਪਰ ਪ੍ਰਭਾਵ ਪਾ ਸਕਦਾ ਹੈ। ਕੈਫੀਨ ਦੇ ਨਾਲ ਲੈਣ ਤੇ ਉਤੇਜਕ ਜਾਂ ਕੁਝ ਸਮੇਂ ਦੀਆਂ ਦਵਾਈਆਂ ਦਿਲ ਦੀ ਧੜਕਣ ਜਾਂ ਬਲੱਡ ਪ੍ਰੈਸ਼ਰ ਨੂੰ ਵਧਾ ਸਕਦੀਆਂ ਹਨ। ਦਵਾਈਆਂ ਲੈਣ ਦੇ ਲਈ ਪਾਣੀ ਸਭ ਤੋਂ ਵਧੀਆ ਵਿਕਲਪ ਹੈ। ਜੀ ਹਾਂ, ਅਖੀਰ ਦੇ ਵਿੱਚ ਜ਼ਿਆਦਾਤਰ ਦਵਾਈਆਂ ਨੂੰ ਸਾਦੇ ਪਾਣੀ ਨਾਲ ਲੈਣਾ ਸਭ ਤੋਂ ਸੁਰੱਖਿਅਤ ਹੈ ਅਤੇ ਪ੍ਰਭਾਵਸ਼ਾਲੀ ਹੁੰਦਾ ਹੈ, ਕਿਉਂਕਿ ਪਾਣੀ ਦਵਾਈਆਂ ਨਾਲ ਰਸਾਇਣਿਕ ਤੌਰ ਤੇ ਪ੍ਰਤੀਕਿਰਿਆ ਨਹੀਂ ਕਰਦਾ। ਜੇਕਰ ਤੁਸੀਂ ਚਾਹ ਜਾਂ ਦੁੱਧ ਨਾਲ ਪੀਣਾ ਚਾਹੁੰਦੇ ਹੋ ਤਾਂ ਦਵਾਈ ਲੈਣ ਤੋਂ ਬਾਅਦ ਘੱਟੋ ਘੱਟ ਇੱਕ ਦੋ ਘੰਟੇ ਦਾ ਅੰਤਰ ਜ਼ਰੂਰ ਰੱਖੋ। ਤੇ ਅੰਤ ਵਿੱਚ ਇਹ ਕਹਿਣਾ ਚਾਹਾਂਗੇ ਕਿ wishawarta ਇਸ ਦੀ ਪੂਰੀ ਤੌਰ ਤੇ ਪੁਸ਼ਟੀ ਨਹੀਂ ਕਰਦਾ। ਤੁਸੀਂ ਆਪਣੇ ਡਾਕਟਰ ਦੀ ਸਲਾਹ ਇੱਕ ਵਾਰੀ ਜ਼ਰੂਰ ਲਓ, ਇੱਕ ਵਾਰੀ ਡਾਕਟਰ ਨਾਲ ਕੰਸਲਟ ਕਰੋ ਕਿ ਤੁਹਾਨੂੰ ਕਿਹੜੀ ਦਵਾਈ ਕਿਸ ਚੀਜ਼ ਦੇ ਨਾਲ ਲੈਣ ਦੇ ਨਾਲ ਫਾਇਦਾ ਹੋਵੇਗਾ ਤੇ ਉਸ ਦਾ ਤੇਜ਼ੀ ਦੇ ਨਾਲ ਅਸਰ ਹੋਵੇਗਾ। ਤੇ ਅਜਿਹੀਆਂ ਹੋਰ ਹੈਲਥ ਟਿਪਸ ਨੂੰ ਜਾਣਨ ਦੇ ਲਈ wishawarta ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ।